ਮੇਰੇ ਐਮ ਕੇ ਵਲੌਗ ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਮੈਂ ਬਣਾਉਣ ਲੱਗੀ ਹਾਂ ਆਪਣੀ ਰਸੋਈ ਦੇ ਵਿੱਚ ਮੂੰਗੀ ਮਸਰਾਂ ਦੀ ਦਾਲ ਦਲੀ ਹੋਈ, ਉਹ ਵੀ ਪਤੀਲੇ ਦੇ ਵਿੱਚ। ਤੇ ਆਓ ਸ਼ੁਰੂ ਕਰਨੇ ਆ। ਪਾਣੀ ਮੈਂ ਪਤੀਲੇ ਦੇ ਵਿੱਚ ਪਾ ਲਿਆ ਹੈ ਜੀ। ਗੈਸ ਚਾਲੂ ਕਰਤਾ। ਪਾਣੀ ਥੋੜਾ ਗਰਮ ਹੋਣ ਦੀ ਵੇਟ ਹੈ ਜੀ। ਇੱਧਰ ਦਾਲ ਮੈਂ ਧੋ ਕੇ, ਮੂੰਗੀ ਮਸਰ ਦੀ ਦਾਲ ਧੋ ਕੇ ਨਿਚੋੜ ਕੇ ਰੱਖ ਲਈ ਹੈ ਜੀ। ਇਹ ਥੋੜਾ ਟਾਈਮ ਮੈਂ ਭਿਉ ਭਿਗੋ ਕੇ ਰੱਖੀ ਸੀਗੀ। ਹੁਣ ਤਕਰੀਬਨ ਪਾਣੀ ਮੇਰਾ ਗਰਮ ਹੋ ਗਿਆ ਆ ਤੇ ਇਹਦੇ ਵਿੱਚ ਮੈਂ ਹੁਣ ਦਾਲ ਪਾਵਾਂਗੀ ਜੀ। ਦਾਲ ਮੈਂ ਇਹਦੇ 'ਚ ਪਾ ਦਿੱਤੀ ਹੈ ਜੀ। ਹੁਣ ਇਸ ਦੇ ਵਿੱਚ ਆਪਣੇ ਸਵਾਦ ਅਨੁਸਾਰ ਨਮਕ, ਇਹ ਮੈਂ ਸੇਂਧਾ ਨਮਕ ਵਰਤਨੀ ਆ ਜੀ। ਇਹ ਤੇਜ਼ ਘੱਟ ਹੋਣ ਕਰਕੇ ਥੋੜਾ ਜ਼ਿਆਦਾ ਲੱਗਦਾ ਹੈ। ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਨਮਕ ਜ਼ਿਆਦਾ ਹੈ, ਪਰ ਨਹੀਂ, ਬਿਲਕੁਲ ਸਹੀ ਪਾਇਆ ਹੈ। ਇਸ ਤੋਂ ਬਾਅਦ ਇਹਦੇ 'ਚ ਹਲਦੀ ਪਾ ਦਾਂਗੇ ਜੀ। ਇੱਕ ਹੋਰ ਗੱਲ ਆ ਕਿ ਜਦੋਂ ਅਸੀਂ ਦਾਲ ਬਣਾਉਂਦੇ ਆ ਨਾ, ਕੁੱਕਰ ਦੇ ਵਿੱਚ ਜਿਹੜਾ ਇਹ ਆਪਣਾ ਤੁਹਾਨੂੰ ਦਿਖ ਰਿਹਾ ਹੋਵੇਗਾ ਵਾਈਟ ਵਾਈਟ ਆ ਰਿਹਾ ਆ, ਇਹ ਸਾਡੀ ਸਿਹਤ ਵਾਸਤੇ ਹਾਨੀਕਾਰਕ ਹੁੰਦਾ ਹੈ। ਦਾਲ ਨੂੰ ਮੈਂ ਪੰਜ ਚਾਰ ਪੰਜ ਪਾਣੀ ਦੇ ਵਿੱਚ ਮਲ ਮਲ ਕੇ ਧੋ ਕੇ ਨਿਚੋੜ ਕੇ ਫੇਰ ਮੈਂ ਦਾਲ ਪਾਈ ਹੈ। ਫੇਰ ਵੀ ਵੇਖ ਲਓ, ਇਹ ਵਾਈਟ ਵਾਈਟ ਉੱਪਰ ਆ ਰਿਹਾ ਆ। ਇਹ ਜਦੋਂ ਉਬਾਲਾ ਆਏਗਾ ਫਿਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਮੈਂ ਜ਼ਿਆਦਾਤਰ ਪਤੀਲੇ ਦੇ ਵਿੱਚ ਹੀ ਦਾਲ ਬਣਾਉਂਦੀ ਹਾਂ, ਮੂੰਗੀ ਮਸਰ ਦੀ ਦਾਲ। ਇਹ ਬਣ ਵੀ ਜਲਦੀ ਜਾਂਦੀ ਹੈ ਤੇ ਇਹਦਾ ਟੇਸਟ ਵੀ ਅਲੱਗ ਹੀ ਹੁੰਦਾ ਆ। ਉਬਾਲਾ ਆਉਣਾ ਸ਼ੁਰੂ ਹੋ ਗਿਆ ਹੈ।
ਦੇਖਣਾ, ਇਹ ਜਿਹੜਾ ਵਾਈਟ ਵਾਈਟ ਜਿਹਾ ਹੈਗਾ ਨਾ, ਝੱਗ ਜਿਹੀ ਬਣ ਰਹੀ ਹੈ, ਇਹਨੂੰ ਅਸੀਂ ਨਾ, ਇੱਕ ਤਾਂ ਸਾਡੀ ਸਿਹਤ ਵਾਸਤੇ, ਗੈਸ ਥੋੜ੍ਹਾ ਘੱਟ ਕਰ ਲਾ, ਉਬਲ ਨਾ ਜਾਏ। ਇਹਨੂੰ ਜਦੋਂ ਦਾਲ ਉਬਾਲਾ ਆਉਂਦਾ ਹੈ ਨਾ, ਆਪਾਂ ਉੱਤੋਂ ਉੱਤੋਂ ਹੌਲੀ ਹੌਲੀ ਇੱਦਾਂ ਹੀ ਚੁੱਕ ਲਾਂਗੇ। ਇਹ ਮੈਂ ਕੱਢ ਦਿੰਦੀ ਹੁੰਦੀ ਹਾਂ। ਇੱਕ ਮਿੰਟ, ਮੈਂ ਕੌਲੀ 'ਚ ਰੱਖ ਲਵਾਂ ਲਾਗੇ। ਆ ਦੇਖੋ, ਅਜੇ ਮੈਂ ਕਿੰਨੀ ਵਾਰੀ ਧੋ ਕੇ, ਇਹ ਤੁਸੀਂ ਵੀ ਨਾ ਇਹ ਕੱਢ ਦਿਆ ਕਰੋ, ਇਹ ਵਿੱਚ ਮਿਕਸ ਨਾ, ਇਹ ਕੁੱਕਰ ਦੇ ਵਿੱਚ ਤੇ ਵਿੱਚੇ ਰਲ ਜਾਂਦੀ, ਪਰ ਇਹ ਸਾਡੀ ਸਿਹਤ ਵਾਸਤੇ ਨਾ ਹਾਨੀਕਾਰਕ ਹੁੰਦਾ ਆ। ਹਰ ਇੱਕ ਚੀਜ਼ ਦੇ ਵਿੱਚ ਤਾਂ ਮਿਲਾਵਟ ਆ ਰਹੀ ਹੈ। ਇੱਕ ਵਾਰੀ ਫੇਰ ਉਬਾਲ ਆਉਣ 'ਤੇ ਨਾ ਫਿਰ ਮੈਨੂੰ ਥੋੜ੍ਹਾ ਜਿਹਾ ਹੈਗਾ ਆ ਅਜੇ ਇੱਦਾਂ ਹੀ ਸਾਈਡ ਉਬਾਲ ਦੇ ਉੱਪਰ ਹੀ ਹੁੰਦਾ ਆ। ਵੇਖੋ, ਵੱਖਰਾ ਹੀ ਦਿਖਦਾ ਹੈ। ਚਲੋ, ਤਕਰੀਬਨ ਹੁਣ ਨਿਕਲ ਹੀ ਗਿਆ ਆ। ਹੁਣ ਅਸੀਂ ਇਹਨੂੰ ਸਿਮ ਕਰ ਦੇਵਾਂਗੇ ਜੀ। ਦਾਲ ਬਣਦੀ ਆ ਤਾਂ ਤੁਹਾਨੂੰ ਦਿਖਾਉਂਦੇ ਆ। ਦਾਲ ਨੂੰ ਰਿੱਝਦੀ ਨੂੰ ਸਿਮ 'ਤੇ ਪੰਦਰਾਂ ਮਿੰਟ ਹੋ ਗਏ ਆ। ਦਾਲ ਬਣ ਕੇ ਤਿਆਰ ਹੈ। ਦਾਲ ਬਣ ਕੇ ਤਿਆਰ ਹੈ। ਗੈਸ ਹੁਣ ਮੈਂ ਬੰਦ ਕਰ ਦੇਣਾ। ਢੱਕ ਕੇ ਦੂਸਰੇ ਪਾਸੇ ਦਾ ਤੜਕਾ ਤਿਆਰ ਕਰਨਾ। ਕੜਾਈ ਰੱਖ ਦਿੱਤੀ ਹੈ। ਇਹਦੇ ਵਾਸਤੇ ਮੈਂ ਤੜਕੇ ਵਾਸਤੇ ਸਿਰਫ ਅੱਜ ਮੈਂ ਇੱਕ ਪਿਆਜ਼ ਕੱਟਿਆ ਆ। ਸਿੰਪਲ ਗਰਮੀ ਦੇ ਵਿੱਚ ਹਲਕੀ ਦਾਲ, ਹਲਕਾ ਤੜਕਾ, ਬਹੁਤ ਹੀ ਸਵਾਦ ਦਾਲ ਲੱਗਦੀ ਹੈ। ਇਹਦੇ 'ਚ ਪਾਵਾਂਗੇ ਸਰ੍ਹੋਂ ਦਾ ਤੇਲ ਤੜਕੇ ਵਾਸਤੇ। ਤੇਲ ਮੈਂ ਥੋੜ੍ਹਾ ਹੀ ਪਾਵਾਂਗੀ, ਬਹੁਤ ਆ।
ਬਹੁਤ ਹੀ ਸਿੰਪਲ ਤਰੀਕੇ ਨਾਲ ਮੂੰਗੀ ਮਸਰਾਂ ਦੀ ਦਾਲ ਤਿਆਰ, ਬਹੁਤ ਹੀ ਟੇਸਟੀ ਬਣਦੀ ਹੈ ਜੀ। ਤੇਲ ਗਰਮ ਹੋਣ ਫਿਰ ਪਿਆਜ਼ ਪਾਵਾਂਗੇ। ਇਹਦੇ 'ਚ ਮੈਂ ਥੋੜ੍ਹਾ ਜਿਹਾ ਜੀਰਾ ਪਾ ਰਹੀ ਹਾਂ ਜੀ। ਪਿਆਜ਼ ਦੇ ਨਾਲ ਹੀ ਪਾਵਾਂਗੇ, ਜੇ ਉੱਦਾਂ ਪਾਵਾਂਗੇ ਨਾ ਤੇ ਥੋੜ੍ਹਾ ਜ਼ਿਆਦਾ ਲਾਲ ਹੋ ਜਾਂਦਾ ਹੈ। ਤੇਲ ਗਰਮ ਹੋ ਰਿਹਾ ਹੈ ਫਰਾਈ ਵਾਸਤੇ। ਥੋੜ੍ਹਾ ਜਿਹਾ ਹੋਰ ਗਰਮ ਹੋ ਜਾਏ, ਫਿਰ ਪਿਆਜ਼ ਪਾਉਂਦੇ। ਪਿਆਜ਼ ਅਤੇ ਜੀਰਾ। ਅੱਜ ਕੋਈ ਟਮਾਟਰ ਨਹੀਂ, ਕੋਈ ਅਦਰਕ ਨਹੀਂ, ਕੋਈ ਲਸਣ ਨਹੀਂ, ਸਿਰਫ ਪਿਆਜ਼ ਅਤੇ ਜੀਰੇ ਦਾ ਤੜਕਾ। ਰਾਤ ਦੇ ਸਮੇਂ ਬਹੁਤ ਹੀ ਹਲਕੀ ਦਾਲ, ਮੂੰਗੀ ਮਸਰਾਂ ਦੀ ਦਾਲ, ਬਹੁਤ ਹੀ ਸਿੰਪਲ ਤਰੀਕੇ ਨਾਲ। ਪਿਆਜ਼ ਤੁਸੀਂ ਕਹਿ ਰਹੇ ਹੋਗੇ ਤੜਕੇ ਤੇਲ ਬਹੁਤ ਘੱਟ ਆ। ਤੇਲ ਘੱਟ ਨਹੀਂ ਹੈ, ਮਤਲਬ ਮੇਰਾ ਹੁੰਦਾ ਹੀ ਬੜੇ ਹਿਸਾਬ ਨਾਲ ਮੈਂ ਤੇਲ ਪਾਉਂਦੀ ਹਾਂ ਦਾਲ ਸਬਜ਼ੀ 'ਚ।
ਹਲਕੇ ਬਰਾਊਨ ਹੋਣ ਤੇ ਥੋੜ੍ਹੇ ਪਿਆਜ਼ ਗਲ ਜਾਣਗੇ। ਪਿਆਜ਼ ਸਾਡੇ ਭੁੱਜਣੇ ਸ਼ੁਰੂ ਹੋ ਗਏ ਆ। ਤੁਸੀਂ ਸਾਡੀ ਵੀਡੀਓ ਕਿੱਥੋਂ ਦੇਖ ਰਹੇ ਹੋ, ਇਹ ਜ਼ਰੂਰ ਕਮੈਂਟ ਦੇ ਵਿੱਚ ਦੱਸਣਾ ਜੀ। ਪਿਆਜ਼ ਸਾਡੇ ਲਾਲ ਹੋਣਾ ਸ਼ੁਰੂ ਹੋ ਗਏ। ਸਿਰਫ ਪੰਦਰਾਂ ਮਿੰਟਾਂ ਦੇ ਵਿੱਚ ਦਾਲ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਦਸ ਕੁ ਮਿੰਟ ਮੈਂ ਭਿਉਂ ਕੇ ਰੱਖ ਦਿੱਤੀ ਸੀਗੀ। ਉਸ ਤੋਂ ਬਾਅਦ ਪਾਣੀ ਨਿਚੋੜ ਕੇ ਗਰਮ ਪਾਣੀ 'ਚ ਪਾ ਕੇ ਪੰਦਰਾਂ ਮਿੰਟ ਗਿਣਤੀ ਦੇ ਸਿਮ 'ਤੇ ਦਾਲ ਬਣ ਗਈ। ਤੇ ਹੁਣ ਪਿਆਜ਼ ਵੀ ਸਾਡੇ ਭੁੱਜ ਗਏ ਆ। ਹੁਣ ਅਸੀਂ ਇਹ ਤੜਕੇ ਨੂੰ ਦਾਲ ਦੇ ਵਿੱਚ ਪਾਵਾਂਗੇ। ਕੜਾਹੀ ਦੇ ਵਿੱਚ ਨਹੀਂ ਦਾਲ ਪਾਵਾਂਗੇ। ਇਹ ਇਹ ਤੜਕਾ ਜਿਹੜਾ ਅਸੀਂ ਪਤੀਲੇ ਦੇ ਵਿੱਚ ਆ ਉਧਰ ਦਾਲ ਬਣੀ ਹੈ, ਇਹਦੇ ਵਿੱਚ ਅਸੀਂ ਪਾਵਾਂਗੇ। ਗੈਸ ਮੈਂ ਬੰਦ ਕਰ ਦਿੱਤਾ ਆ। ਇਹਦੇ ਵਿੱਚ ਥੋੜ੍ਹੀ ਜਿਹੀ ਲਾਲ ਮਿਰਚ ਦਾ ਪਾਊਡਰ, ਆ ਦੇਖ, ਲਾਲ ਮਿਰਚ ਦਾ ਪਾਊਡਰ ਹਲਕੀ ਜਿਹੀ, ਉਹ ਵੀ ਗੈਸ ਬੰਦ ਕਰਕੇ, ਤਾਂ ਕਿ ਥੋੜ੍ਹਾ ਜਿਹਾ ਕਲਰ ਆ ਜਾਏਗਾ।
ਮੈਨੂੰ ਥੋੜ੍ਹੀ ਜਿਹੀ ਵੀਡੀਓ ਕੜਾਹੀ ਵਿੱਚ ਮਸਾਲਾ ਪਾਉਣ ਵਾਸਤੇ ਪਾ ਕੇ ਫਿਰ ਤੁਹਾਨੂੰ ਦਿਖਾ ਦਿੰਦੀ ਹਾਂ। ਆ ਜੀ ਦੇਖੋ, ਤੜਕਾ ਮੈਂ ਪਾ ਦਿੱਤਾ। ਦਾਲ ਮੇਰੀ ਬਣ ਕੇ ਬਿਲਕੁਲ ਤਿਆਰ ਹੈ ਜੀ, ਮੂੰਗੀ ਮਸਰਾਂ ਦੀ ਦਾਲ। ਬਹੁਤ ਹੀ ਸਵਾਦ ਅਤੇ ਟੇਸਟੀ। ਇਹ ਦਾਲ ਪਤਲੀ ਪਤਲੀ ਸਵਾਦ ਲੱਗਦੀ ਹੈ ਜੀ। ਇਹਨੂੰ ਗਰਮ ਗਰਮ ਫੁਲਕੇ ਚੰਗੀ ਤਰ੍ਹਾਂ ਦੇਸੀ ਘਿਓ ਨਾਲ ਚੋਪੜ ਕੇ, ਉਹਦੇ ਨਾਲ ਪਿਆਜ਼ ਟਮਾਟਰ ਕੱਟ ਕੇ ਫੁਲਕਾ ਤੇ ਦਾਲ ਤੇ ਫੁਲਕਾ ਖਾਓ, ਨਾਲ ਪਿਆਜ਼ ਟਮਾਟਰ, ਨਾਲ ਨਿੰਬੂ ਦਾ ਅਚਾਰ ਲੈ ਸਕਦੇ ਹੋ, ਭਰਵਾਂ ਮਿਰਚ ਦਾ ਅਚਾਰ ਲੈ ਕੇ ਖਾਓ, ਬਹੁਤ ਹੀ ਸਵਾਦਾਂ ਨਾਲ ਤੇ ਬਹੁਤ ਹੀ ਆਨੰਦ ਆਏਗਾ ਜੀ। ਹੋਰ ਅਗਲੀ ਵੀਡੀਓ ਲੈ ਕੇ ਆਪ ਜੀ ਦੇ ਅੱਗੇ ਫਿਰ ਆਵਾਂਗੇ। ਤਬ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।